ਮੇਰਾ ਨੰਬਰ ਵੀ ਠੀਕ।
ਹਾਂਜੀ ਦੋਸਤੋ, ਅੱਜ ਆਪਾਂ ਨਵੀਂ ਆਈਟਮ ਲੈ ਕੇ ਆਏ ਆਂਗੇ, ਜਿਵੇਂ ਕਿ ਫੋਨ Oppo ਦੇ, Vivo ਦੇ, Samsung ਦੇ ਸਾਰੇ ਮਾਡਲ ਮਿਲਣਗੇ ਆਪਣੇ ਕੋਲ ਜੀ। ਇਹਨਾਂ ਦੀ ਕਿਸ਼ਤਾਂ ਤੇ ਵੀ ਮਿਲਣਗੇ, ਬਜਾਜ ਕਾਰਡ, T V S, ਜਿਵੇਂ D M A finance, Samsung ਦਾ ਜੋ ਵੀ ਫਾਈਨਾਂਸ ਕਰਨਾ ਉਹ ਵੀ ਹੋ ਜਾਊ ਆਪਣੇ ਕੋਲੇ। ਨਵੇਂ ਫੋਨ ਦੇ ਨਾਲ ਡੰਮੀਆਂ ਵੀ ਸਾਰੀਆਂ A to Z, ਦੇਖਣ ਲਈ ਫੋਨ ਵੀ ਮਿਲੂਗਾ। ਆ ਬਾਈ ਨੇ ਫੋਨ ਨਵਾਂ ਲਿਆ F ਉਨੱਤੀ Pro Oppo ਦਾ, ਵਾਟਰਪ੍ਰੂਫ। ਸਪੈਸ਼ਲ ਬਾਈ ਵੇਖ ਕੇ ਲੈ ਕੇ ਆਏ ਸੀ, ਆਪਣੀ ਵੀਡੀਓ ਪਹਿਲਾਂ ਹੀ ਪਾਈ ਸੀਗੀ, YouTube ਦੇ ਰਿਵਿਊ ਵੇਖਿਆ ਇਹਦਾ, ਸਭ ਤੋਂ ਬੈਸਟ ਲੱਗਿਆ ਬਾਈ ਨੂੰ। ਤੇ ਬਾਈ ਨੂੰ ਪੁੱਛਾਂਗੇ ਆਪਾਂ, ਫੋਨ ਨਵਾਂ ਲੈ ਗਏ ਆ Oppo ਦਾ F ਉਨੱਤੀ Pro, ਕਿਵੇਂ ਲੱਗਿਆ? ਹਾਂਜੀ ਬਾਈ ਜੀ, ਦੱਸੋ ਮਾੜਾ ਜਿਹਾ ਬਾਈ ਨੂੰ।
ਬਹੁਤ ਵਧੀਆ ਲੱਗਿਆ ਜੀ। ਪਹਿਲਾਂ ਵੀ Oppo ਚਲਾਇਆ ਸੀ, ਹੁਣ ਵੀ ਦੁਬਾਰੇ ਫਿਰ Oppo ਲਿਆ। ਬਹੁਤ ਵਧੀਆ ਮੋਬਾਈਲ ਹੈ Oppo ਦੇ।
ਨਾਲੇ ਕੋਈ ਫੋਨ ਆਪਾਂ ਕੋਲ ਲਾਉਂਗੇ ਸਪੈਸ਼ਲ ਨੂੰ ਆਪਾਂ ਗਿਫਟ ਦੇਵਾਂਗੇ। Apple ਦੇ ਏਅਰਪੋਡ ਸਭ ਤੋਂ ਬੈਸਟ ਵਧੀਆ ਕੁਆਲਿਟੀ ਵਾਲੇ, ਇਹ ਹਰੇਕ ਕਸਟਮਰ ਨੂੰ ਮਿਲਣਗੇ। ਜੋ ਵੀ ਕੋਈ ਟੱਚ ਫੋਨ ਨਵਾਂ ਲਊਗਾ, ਹਰੇਕ ਨਾਲ ਏਅਰਪੋਡ ਫ੍ਰੀ ਮਿਲਣਗੇ। ਅਦਰਵਾਈਜ਼ ਸਾਰਾ ਕੁਝ ਕਵਰ ਮਿਲਣਗੇ ਸਪੈਸ਼ਲ ਆਈਫੋਨ ਦੇ ਸਾਰੇ ਮਾਡਲ, ਆਈਫੋਨ ਛੇ ਤੋਂ ਲੈ ਕੇ ਸੋਲਾਂ Pro Max ਤੱਕ ਸਾਰੇ ਕਵਰ A to Z ਮਿਲਣਗੇ। ਬਾਕੀ ਹੋਰ ਵੀ ਅਸੈਸਰੀ ਜਿਵੇਂ ਕਿ ਗਲਾਸ ਕਾਰਡ, ਕਵਰ, ਏਅਰਪੋਡ, ਅਸੈਸਰੀ ਸਾਰੀ ਓਰੀਜਨਲ ਮਿਲੂਗੀ ਸਾਰੀ। ਜੋ ਵੀ ਆਪਾਂ ਨੂੰ ਪਸੰਦ ਆ ਤਾਂ ਵੀਡੀਓ ਦੇਖ ਕੇ ਆਓ ਤੇ ਆਪਣਾ ਫਾਇਦਾ ਲਓ, ਨਾਲੇ ਏਅਰਪੋਡ ਫ੍ਰੀ ਲਓ, ਨਾਲੇ ਫੋਨ ਦੇ ਨਾਲ ਵਧੀਆ ਕਿਸ਼ਤਾਂ ਵੀ ਫੋਨ ਮਿਲਣਗੇ, ਕੈਸ਼ ਵੀ। ਆਪਣਾ ਕੰਮ ਸੌਫਟਵੇਅਰ ਦੀ ਸਾਰਾ ਕੰਮ ਆ ਜੀ, ਫੋਨ ਲੌਕਿੰਗ ਅਨਲੌਕਿੰਗ ਦਾ ਸਾਰਾ ਕੰਮ ਆ ਜੀ, ਹਾਰਡਵੇਅਰ ਦਾ ਪ੍ਰੋਪਰ ਕੰਮ ਆ ਜੀ। ਕੋਈ ਸੌਫਟਵੇਅਰ ਲਵਾਉਣਾਗਾ, ਡਿਸਪਲੇ ਪਵਾਉਣੀ ਆ, ਕੋਈ ਵੀ ਰਿਪੇਅਰ ਦਾ ਕੰਮ, ਆਈਸੀ ਲੈਵਲ, ਮਾਈਕ ਹੋ ਗਿਆ, ਸਪੀਕਰ ਹੋ ਗਿਆ, ਕੋਈ ਵੀ ਦਿੱਕਤ ਜੋ ਪ੍ਰੋਬਲਮ ਆ, ਸਾਰਾ ਕੁਝ ਮਿਲੂ ਆਪਣੇ ਕੋਲ ਜੀ। F ਉਨੱਤੀ Pro ਚ ਫੁੱਲ ਵਾਟਰਪ੍ਰੂਫ ਆ ਜੀ। ਬਾਈ ਨੂੰ ਦਿੱਤਾ ਜੀ ਹੁਣ ਕਸਟਮਰ ਨੂੰ ਆਪਾਂ ਉਨੱਤੀ Pro, ਨਾਲੇ ਰੇਟ ਘੱਟ ਆ, ਨਾਲੇ ਮੈਮਰੀ ਜ਼ਿਆਦਾ ਆ ਜੀ। ਫੁੱਲ ਵਾਟਰਪ੍ਰੂਫ ਹੈਗਾ, ਸੈੱਟ ਦੇਖਣ ਦੀ ਪੂਰਾ ਸੋਹਣਾ ਜੀ, ਹੈਂਡੀ ਆ, ਨਾਲੇ ਫੋਨ ਸੋਹਣਾ ਪੂਰਾ ਜੀ। ਆਪਣਾ ਐਡਰੈਸ ਹੈਗਾ ਜੀ ਗੋਨਿਆਣਾ ਮੰਡੀ ਮਾਲ ਰੋਡ, ਸ਼ਾਪ ਦਾ ਨਾਮ ਹੈ ਗੁਰੂ ਰਾਮਦਾਸ ਟਰੇਡਰਸ। ਆਪਣਾ ਕੰਮ ਸਪੈਸ਼ਲੀ ਕੈਮਰਾ ਦਾ ਵੀ ਹੈਗਾ, ਮੋਬਾਈਲਾਂ ਦਾ ਵੀ ਹੈਗਾ ਜੀ। ਜਿੱਥੇ ਪੁਰਾਣੀ ਬੈਂਕ ਸੀ ਆਪਣੀ H D F C, ਸਾਹਮਣੇ ਆਰਾ ਜੀ, ਉਹਦੇ ਕੋਲ ਆਪਣੀ ਸ਼ਾਪ ਆ ਜੀ। ਤੇ ਆਪਣਾ ਫੋਨ ਨੰਬਰ ਥੋੜਾ ਚੱਲਦਾ ਹੀ ਸਕਰੀਨ ਤੇ ਸ਼ੋਅ ਹੋ ਜਾਊਗਾ ਜੀ।